ਮਾਈਕਰੋਸਾਫਟ ਦੇ ਉੱਤੇ ਜੇ ਸਿਲੈਕਸ਼ਨ ਕਰਨੀ ਹੈ, ਕੋਈ ਟੈਕਸਟ ਦੀ ਸਿਲੈਕਸ਼ਨ ਕਰਨੀ ਹੈ, ਤਾਂ ਕੁਝ KEYBOARD SHORTCUT ਤੁਹਾਨੂੰ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਦੇਖੋ, ਅਸੀਂ ਕਰਸਰ ਨੂੰ ਸ਼ੁਰੂ ਦੇ ਵਿੱਚ ਰੱਖਿਆ ਹੈ। ਇੱਕ ਇੱਕ ਅੱਖਰ ਸਿਲੈਕਟ ਕਰਨ ਦੇ ਲਈ ਤੁਸੀਂ ਕੀਬੋਰਡ ਤੋਂ ਸ਼ਿਫਟ ਪਲੱਸ ਰਾਈਟ ਐਰੋ ਦਾ ਇਸਤੇਮਾਲ ਕਰੋਗੇ, ਇੱਕ ਇੱਕ ਅੱਖਰ ਸਿਲੈਕਟ ਹੋ ਜਾਏਗਾ। ਪਰ ਜੇ ਤੁਸੀਂ ਇੱਕ ਇੱਕ ਸ਼ਬਦ ਸਿਲੈਕਟ ਕਰਨਾ ਚਾਹੁੰਦੇ ਹੋ ਤਾਂ ਸ਼ਿਫਟ ਦੇ ਨਾਲ ਕੰਟਰੋਲ ਬਟਨ ਵੀ ਦਬਾ ਲੈਣਾ, ਫਿਰ ਤੁਸੀਂ ਰਾਈਟ ਐਰੋ ਦਾ ਇਸਤੇਮਾਲ ਕਰੋਗੇ ਤਾਂ ਇੱਕ ਇੱਕ ਸ਼ਬਦ ਸਿਲੈਕਟ ਹੁੰਦਾ ਜਾਏਗਾ। ਜੇ ਕਰਸਰ ਤੁਹਾਡਾ ਇੱਥੇ ਹੈ ਤਾਂ ਖੱਬੇ ਹੱਥ ਵਾਲਾ ਸ਼ਬਦ ਸਿਲੈਕਟ ਕਰਨਾ ਹੈ ਤਾਂ ਸ਼ਿਫਟ ਕੰਟਰੋਲ ਦੇ ਨਾਲ ਲੈਫਟ ਐਰੋ ਨੂੰ ਇਸਤੇਮਾਲ ਕਰੋਗੇ ਤਾਂ ਉਹ ਵੀ ਸਿਲੈਕਟ ਹੋ ਜਾਏਗਾ। ਜੇ ਕਰਸਰ ਤੁਹਾਡਾ ਇੱਥੇ ਕਿਤੇ ਸਕਰੀਨ ਦੇ ਵਿਚਕਾਰ ਜੇ ਹੈ ਤਾਂ ਤੁਸੀਂ ਆਪਣੇ ਕਰਸਰ ਤੋਂ ਉੱਪਰ ਵਾਲਾ ਸਾਰਾ ਮੈਟਰ ਸਿਲੈਕਟ ਕਰਨਾ ਚਾਹੁੰਦੇ ਹੋ, ਉੱਪਰਲਾ ਸਾਰਾ ਮੈਟਰ ਸਿਲੈਕਟ ਕਰਨ ਦੇ ਲਈ ਸ਼ਿਫਟ ਕੰਟਰੋਲ ਪਲੱਸ ਹੋਮ ਦਾ ਇਸਤੇਮਾਲ ਕਰੋ, ਕਰਸਰ ਤੋਂ ਉੱਪਰਲਾ ਸਿਲੈਕਟ।